ਖਬਰਨਾਮਾ ਦੇਖ ਰਹੇ ਸਾਰੇ ਹੀ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਸੂਬੇ ਦੇ ਮੁੱਖ ਮੰਤਰੀ ਭਗਵੰਤ ਮਾਨ ਦੀਆਂ ਮੁਸ਼ਕਲਾਂ ਵਧਦੀਆਂ ਨਜ਼ਰ ਆ ਰਹੀਆਂ ਨੇ। ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਵੱਲੋਂ ਜਿਹੜੀਆਂ ਹਰਕਤਾਂ ਕੀਤੀਆਂ ਜਾ ਰਹੀਆਂ ਨੇ, ਪੂਰੀ ਸਰਕਾਰ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਦੋ ਹਜ਼ਾਰ ਸਤਾਈ ਨੇੜੇ ਹੈ, ਜੇਕਰ ਇਹਨਾਂ ਵੱਲੋਂ ਕੰਟਰੋਲ ਨਾ ਕੀਤਾ ਗਿਆ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਇਹਨਾਂ ਵਿਧਾਇਕਾਂ ਨੂੰ ਕੌਣ ਆਪਣੇ ਘਰ ਦੇ ਵਿੱਚ ਵੜਨ ਦੇਵੇਗਾ? ਕਿਉਂਕਿ ਜਿਹੜਾ ਵੀ ਇਹਨਾਂ ਦੇ ਖਿਲਾਫ ਬੋਲਦਾ ਹੈ, ਉਸ ਨੂੰ ਇਹ ਕੁੱਟ ਫਾਂਡ ਦਿੰਦੇ ਨੇ। ਅਜਿਹਾ ਹੀ ਮਾਮਲਾ ਸਾਹਮਣੇ ਆਇਆ ਹੈ। ਪਹਿਲਾਂ ਹਰਕਤ ਕੀਤੀ ਬਲਕਾਰ ਸਿੰਘ ਸਿੱਧੂ ਨੇ, ਫਿਰ ਇੱਕ ਵੱਡਾ ਮਾਮਲਾ ਸਾਹਮਣੇ ਆਇਆ ਨਰਿੰਦਰ ਕੌਰ ਭਰਾਜ ਦਾ ਟਰੱਕ ਯੂਨੀਅਨ ਦੀ ਪ੍ਰਧਾਨਗੀ ਨੂੰ ਲੈ ਕੇ। ਉਸ ਤੋਂ ਬਾਅਦ ਹਲਕਾ ਬਠਿੰਡੇ ਦੇ ਇੱਕ ਮੌਜੂਦਾ ਵਿਧਾਇਕ ਨੇ ਸ਼ਰਾਬ ਪੀ ਕੇ ਬਚਕਾਨਾ ਹਰਕਤ ਕੀਤੀ ਪਿੰਡ ਦੇ ਸਰਪੰਚ ਅਤੇ ਸਰਪੰਚਣੀ ਦੇ ਨਾਲ। ਉਸ ਤੋਂ ਬਾਅਦ ਇੱਕ ਹੋਰ ਵਿਵਾਦ ਘਿਰਦੇ ਘਿਰ ਗਿਆ ਹੈ, ਯਾਨੀ ਕਿ ਮੈਂ ਗੱਲ ਕਰ ਰਿਹਾ ਹਾਂ ਸਰਬਜੀਤ ਕੌਰ ਮਾਣੂਕੇ ਦੀ। ਆਮ ਆਦਮੀ ਪਾਰਟੀ ਦੀ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਵੱਲੋਂ ਵੀ ਰੱਜ ਕੇ ਗੁੰਡਾਗਰਦੀ ਕੀਤੀ ਜਾ ਰਹੀ ਹੈ। ਜਿਹੜਾ ਵੀ ਉਹਦੇ ਖਿਲਾਫ ਬੋਲਦਾ ਹੈ, ਗੁੰਡੇ ਭੇਜ ਕੇ ਉਸ ਨੂੰ ਕੁਟਵਾ ਦਿੱਤਾ ਜਾਂਦਾ ਹੈ। ਅਜਿਹਾ ਹੀ ਮਾਮਲਾ ਸਾਹਮਣੇ ਆ ਗਿਆ ਹੈ ਸਰਬਜੀਤ ਕੌਰ ਮਾਣੂਕੇ ਨੂੰ ਲੈ ਕੇ। ਪਹਿਲਾਂ ਤਾਂ ਸਰਬਜੀਤ ਕੌਰ ਮਾਣੂਕੇ ਮੁਕਰ ਗਈ ਕਿ ਉਹ ਆਦਮੀ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ ਜਿਸ ਨੇ ਨਸੀਬ ਸਿੰਘ ਵਿਰਕ ਨੂੰ ਕੁੱਟਿਆ ਹੈ। ਨਸੀਬ ਸਿੰਘ ਵਿਰਕ ਨੇ ਪਿਛਲੇ ਦਿਨਾਂ ਦੇ ਵਿੱਚ ਕੋਈ ਬੂਟਿਆਂ ਦੇ ਵਿਵਾਦਾਂ ਨੂੰ ਲੈ ਕੇ ਖਬਰ ਪਾਈ ਸੀ। ਸਰਬਜੀਤ ਕੌਰ ਮਾਣੂਕੇ ਦੇ ਵਿਰੁੱਧ ਧਮਕਾਇਆ ਗਿਆ ਪਹਿਲਾਂ ਸਰਬਜੀਤ ਕੌਰ ਮਾਣੂ ਦੇ ਗੁੰਡਿਆਂ ਵੱਲੋਂ। ਉਸ ਤੋਂ ਬਾਅਦ ਇੱਕ ਹੋਰ ਖਬਰ ਪਾ ਦਿੰਦੇ ਨੇ ਨਸੀਬ ਸਿੰਘ ਵਿਰਕ, ਲੇਕਿਨ ਮਾਮਲਾ ਠੰਡਾ ਕਰਨ ਦੇ ਲਈ ਸਮਰ ਨਾਮ ਦਾ ਗੁੰਡਾ ਭੇਜ ਦਿੱਤਾ ਜਾਂਦਾ ਹੈ, ਜਿਹੜਾ ਜਿਹੜਾ ਹੈ ਕਿ ਪੱਤਰਕਾਰ ਦੀ ਕੁੱਟ ਕਰਦਾ ਹੈ, ਉਸ ਦੀ ਗੱਡੀ ਤੋੜਦਾ ਹੈ, ਉਸ ਉੱਤੇ ਹਮਲਾ ਕਰਦਾ ਹੈ। ਉਹ ਜੇਰੇ ਇਲਾਜ ਵਾਸਤੇ ਜਗਰਾਉਂ ਦੇ ਇੱਕ ਹਸਪੀਟਲ ਦੇ ਵਿੱਚ ਐਡਮਿਟ ਹੈ, ਲੇਕਿਨ ਬਾਅਦ ਵਿੱਚ ਬੀਬੀ ਸਰਬਜੀਤ ਕੌਰ ਮਾਣੂਕੇ ਵੱਲੋਂ ਆਪਣੇ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ ਗਿਆ ਕਿ ਉਸ ਆਦਮੀ ਦੇ ਨਾਲ ਮੇਰਾ ਕੋਈ ਲੈਣਾ ਦੇਣਾ ਨਹੀਂ। ਲੇਕਿਨ ਅੱਜ ਉਹ ਜਿਹੜੀਆਂ ਤਸਵੀਰਾਂ ਨੇ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀਆਂ ਨੇ ਕਿ ਸਰਬਜੀਤ ਕੌਰ ਮਾਣੂਕੇ ਦੇ ਨਾਲ ਉਸ ਸਮਰ ਗੁੰਡੇ ਦੇ ਕਾਫੀ ਨਜ਼ਦੀਕੀਆਂ ਨੇ। ਜਦੋਂ ਵੀ ਕਿਤੇ ਰੈਲੀ ਕਰਨੀ ਹੁੰਦੀ ਹੈ, ਜਦੋਂ ਵੀ ਕਿਤੇ ਇਕੱਠ ਕਰਨਾ ਹੁੰਦਾ ਹੈ, ਉਹ ਸਮਰ ਨਾਮ ਦਾ ਗੁੰਡਾ ਹਮੇਸ਼ਾ ਸਰਬਜੀਤ ਕੌਰ ਮਾਣੂਕੇ ਦੀ ਪਰਛਾਵੀਂ ਜਿਹੜੀ ਸ਼ੈਡੋ ਬਣ ਕੇ ਰਹਿੰਦਾ ਹੈ। ਵਿਵਾਦ ਖੜ੍ਹਾ ਹੋ ਗਿਆ ਹੈ। ਸਰਬਜੀਤ ਕੌਰ ਮਾਣੂਕੇ ਵੱਲੋਂ ਹੀ ਉਸ ਸਮਰ ਨਾਮ ਦੇ ਗੁੰਡੇ ਨੂੰ ਸ਼ਹਿ ਦਿੱਤੀ ਗਈ। ਇਸ ਕਰਕੇ ਨਸੀਬ ਸਿੰਘ ਵਿਰਕ, ਜੋ ਹਲਕਾ ਜਗਰਾਵਾਂ ਤੋਂ ਨਿਰਪੱਖ ਪੱਤਰਕਾਰ ਨੇ, ਉਹਨਾਂ ਉੱਤੇ ਹਮਲਾ ਕਰਵਾ ਦਿੱਤਾ ਗਿਆ। ਯਾਨੀ ਕਿ ਪਹਿਲਾਂ ਬਲਕਾਰ ਸਿੰਘ ਸਿੱਧੂ, ਫਿਰ ਨਰਿੰਦਰ ਕੌਰ ਭਰਾਜ, ਹੁਣ ਸਰਬਜੀਤ ਕੌਰ ਮਾਣੂਕੇ ਵੀ ਰੱਜ ਕੇ ਗੁੰਡਾਗਰਦੀ ਕਰ ਰਹੇ ਨੇ। ਯਾਨੀ ਕਿ ਦਬਾਇਆ ਜਾ ਰਿਹਾ ਹੈ ਜਿਹੜੇ ਵੀ ਆਮ ਆਦਮੀ ਪਾਰਟੀ ਦੇ ਵਿਧਾਇਕਾਂ ਅਤੇ ਮੰਤਰੀਆਂ ਦੇ ਵਿਰੁੱਧ ਆਪਣੀ ਆਵਾਜ਼ ਬੁਲੰਦ ਕਰਦੇ ਨੇ। ਇਧਰ ਨਸੀਬ ਸਿੰਘ ਵਿਰਕ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਸਰਬਜੀਤ ਕੌਰ ਮਾਣੂਕੇ ਅਤੇ ਉਸ ਦੇ ਪਾਲੇ ਹੋਏ ਗੁੰਡੇ ਸਮਰ ਸਿੰਘ ਉੱਤੇ ਕਾਰਵਾਈ ਕੀਤੀ ਜਾਵੇ। ਧੰਨਵਾਦ।